ਪੰਜਾਬ ਦੇ ਵਿੱਚ ਤੇ ਇੰਡੀਆ ਦੇ ਵਿੱਚ, ਭਾਰਤੀ ਕਬਜ਼ੇ ਵਾਲੇ ਪੰਜਾਬ 'ਚ ਤੇ ਇੰਡੀਆ 'ਚ ਸਿੱਖ ਸੰਪਰਦਾਵਾਂ ਨੇ, ਵੱਡੇ ਵੱਡੇ ਡੇਰੇ ਨੇ। ਕਈ ਆਹ ਪਿਛਲੇ 40 ਸਾਲਾਂ 'ਚ ਹੋਂਦ 'ਚ ਆਏ ਨੇ, ਅੱਧੇ ਤੋਂ ਜ਼ਿਆਦਾ ਪਿਛਲੇ 40 ਸਾਲਾਂ 'ਚ ਹੋਂਦ 'ਚ ਆਏ ਨੇ, ਬਹੁਤੇ ਤਕਰੀਬਨ 70-70 ਸਾਲ, 80-80 ਸਾਲ ਪੁਰਾਣੇ ਨੇ। ਉਹਨਾਂ 'ਚੋਂ ਅਸੀਂ ਦੇਖਦੇ ਹਾਂ ਕਿ ਸਭ ਤੋਂ ਪੁਰਾਣਾ ਇੱਕ ਸੰਪਰਦਾ ਹੈ ਦਮਦਮੀ ਟਕਸਾਲ। ਦਮਦਮੀ ਟਕਸਾਲ ਤੇ ਧੂਮਾ ਕਾਬਜ਼ ਹੈ। ਦਮਦਮੀ ਟਕਸਾਲ ਨੂੰ ਜਾਣਿਆ ਹੀ ਇਸ ਕਰਕੇ ਜਾਂਦਾ ਕਿ ਸਿੱਖ ਧਰਮ ਦਾ, ਸਿੱਖੀ ਦਾ ਪ੍ਰਚਾਰ ਕਰਨ ਲਈ ਇੱਕ ਉਸ ਨੂੰ ਮੋਬਾਈਲ ਯੂਨੀਵਰਸਿਟੀ ਦਾ ਨਾਮ ਦਿੱਤਾ ਗਿਆ ਸਿੱਖ ਚਿੰਤਕਾਂ ਵੱਲੋਂ, ਸਿੱਖ ਵਿਦਵਾਨਾਂ ਵੱਲੋਂ। ਉਹ ਟਕਸਾਲ, ਫਿਰ ਨਾਨਕਸਰੀਏ, ਰਾੜੇ ਵਾਲੇ, ਹੋਰ ਪਤਾ ਨਹੀਂ ਕਿੰਨੀਆਂ ਕੁ ਸੰਪਰਦਾਵਾਂ ਨੇ ਇਹ, ਤੇ ਉਹਨਾਂ ਦਾ ਕੰਮ ਸਿੱਖੀ ਦਾ ਪ੍ਰਚਾਰ ਕਰਨਾ, ਠੀਕ ਹੈ ਨਾ ਜੀ? ਤੇ ਕੀ ਉਹ ਇਸ ਪਾਸੇ ਕੁਛ ਉਹਨਾਂ ਦਾ, ਮੈਨੂੰ ਲੱਗਦਾ ਕਿ ਪ੍ਰੋਗਰਾਮ ਹੈ ਕੋਈ? ਐਸਜੀਪੀਸੀ ਦਾ ਆਪਣੇ ਪੱਧਰ ਦੇ ਉੱਤੇ ਉਹਨਾਂ ਦੀ ਧਰਮ ਪ੍ਰਚਾਰ ਕਮੇਟੀ ਹੁੰਦੀ ਹੈ। ਧਰਮ ਪ੍ਰਚਾਰ ਲਈ ਉਹਨਾਂ ਦੀਆਂ ਬੱਸਾਂ ਹੁੰਦੀਆਂ ਨੇ, ਧਰਮ ਪ੍ਰਚਾਰ ਲਈ ਉਹਨਾਂ ਦੇ ਵਿਸ਼ੇਸ਼ ਤੌਰ ਦੇ ਉੱਤੇ ਪੰਜ ਪਿਆਰਿਆਂ ਦੀਆਂ ਟੀਮਾਂ ਹੁੰਦੀਆਂ ਨੇ, ਪਿੰਡ-ਪਿੰਡ ਜਾ ਕੇ ਅੰਮ੍ਰਿਤ ਛਕਾਉਣ ਵਾਲੀਆਂ ਟੀਮਾਂ ਹੁੰਦੀਆਂ ਨੇ, ਬਹੁਤ ਲਾਮ ਲਸ਼ਕਰ ਹੁੰਦਾ ਉਹਦੇ ਲਈ। ਤੇ ਇਹ ਸਿੱਖ ਸੰਪਰਦਾਵਾਂ ਨੂੰ ਕੀ Indian deep state ਨੇ, ਇੰਡੀਅਨ ਸਟੇਟ ਨੇ ਜਾਂ ਯੂਨੀਫਾਰਮ ਫੌਜ ਤੇ ਪੈਰਾਮਿਲਟਰੀ ਫੋਰਸਸ ਤੇ ਪੁਲਿਸ, ਕੀ ਇਹਨਾਂ ਯੂਨੀਫਾਰਮਸ ਨੇ, ਕੀ ਇਹਨਾਂ ਸੰਪਰਦਾਵਾਂ ਨੂੰ ਜਾਂ ਐਸਜੀਪੀਸੀ ਨੂੰ ਕਿਤੇ ਕੁਛ ਕੁਐਸਚਨ ਲਾਇਆ, ਰੋਕਿਆ ਕਿਤੇ ਕਿ ਤੁਸੀਂ ਆਹ ਕੰਮ ਨਹੀਂ ਕਰਨਾ ਹੈਗਾ? ਪਰ ਜਿਵੇਂ ਸਾਡੇ ਕੁਛ ਬੰਦੇ ਜਿਵੇਂ ਆਰਐਸਐਸ 'ਚ ਜਾਂ ਇਹਨਾਂ ਸੰਪਰਦਾਵਾਂ 'ਚ ਵੀ ਨੇ, ਜਿਨ੍ਹਾਂ ਤੋਂ ਸਾਨੂੰ ਰਿਪੋਰਟਾਂ ਮਿਲਦੀਆਂ ਨੇ, ਉਹਨਾਂ ਦਾ ਕਹਿਣਾ ਕਿ ਇਹਨਾਂ ਸੰਪਰਦਾਵਾਂ ਦੇ ਮੁਖੀਆਂ ਨਾਲ ਗਾਹੇ ਬਗਾਹੇ ਅੱਗੇ ਪਿੱਛੇ ਸੈਂਟਰਲ ਗੌਰਮੈਂਟ ਦੇ ਹਿੰਦੀ ਭਾਸ਼ਾ 'ਚ ਗੱਲ ਕਰਨ ਵਾਲੇ ਕਲੀਨ ਸ਼ੇਵਨ ਜਿਹੜੇ ਲੋਕ ਨੇ, ਜਾਂ ਕਈ ਵਾਰੀ ਤਿਲਕਧਾਰੀ ਲੋਕ ਹੁੰਦੇ ਨੇ, ਧੋਤੀ ਕੁੜਤੇ ਵਾਲੇ ਲੋਕ ਹੁੰਦੇ ਨੇ, ਬੋਦੀ ਵਾਲੇ ਵੀ ਹੁੰਦੇ ਨੇ ਕਈ ਵਾਰ, ਉਹ ਆ ਕੇ ਮਿਲਦੇ ਰਹਿੰਦੇ ਨੇ ਬੰਦ ਕਮਰਿਆਂ ਦੇ ਵਿੱਚ। ਅੰਦਾਜ਼ਾ ਲਾਉਂਦੇ ਹਾਂ ਕਿ ਇਸ ਗੱਲ ਨੂੰ ਅਸੀਂ ਕਹਾਂਗੇ ਕਿ ਕਥਿਤ ਤੌਰ ਦੇ ਉੱਤੇ ਕਿ ਧੂਮਾ ਨੂੰ ਤੇ ਇਹਨਾਂ ਸੰਪਰਦਾਵਾਂ ਦੇ ਜਿਹੜੇ ਹੈੱਡ ਨੇ, ਮੁਖੀ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਕ੍ਰਿਸਚੀਅਨਿਟੀ ਦੇ ਖਿਲਾਫ, Pseudo Christianity ਹੈ, ਉਹਦੇ ਖਿਲਾਫ ਵੀ ਨਹੀਂ ਬੋਲ ਰਹੇ ਨਾ। ਜਿਹੜੀ Pseudo Christianity ਹੈ, ਜਿਹੜਾ ਇਹ ਕਰਮਕਾਂਡ ਨੇ, ਜੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੱਖ-ਵੱਖ ਗੁਰੂ ਸਾਹਿਬਾਨ ਨੇ ਬ੍ਰਾਹਮਣ ਦੇ ਕਰਮਕਾਂਡਾਂ ਦੇ ਖਿਲਾਫ ਗੱਲ ਕੀਤੀ ਆ, ਤਾਂ ਇਹ ਸਿੱਖਾਂ ਦੇ ਮੂੰਹ ਨੂੰ ਕਿੱਥੇ ਜੰਦਰੇ ਵੱਜ ਜਾਂਦੇ ਨੇ ਜਿਹੜੇ ਇਹ ਕਰਮਕਾਂਡਾਂ ਦੇ ਖਿਲਾਫ ਬੋਲਣ ਤੋਂ? ਕਰਮਕਾਂਡ ਦੇ ਖਿਲਾਫ ਤਾਂ ਬੋਲ ਸਕਦੇ ਨੇ ਨਾ। ਸੋ ਇੱਥੇ ਸ਼ੱਕ ਦਾ ਘੇਰਾ ਵੱਧ ਜਾਂਦਾ ਸਾਡਾ।